ਹੋ ਗਿਆਨੀ ਪੰਡਤ ਮੌਲਵੀ, ਹਾਂ ਗਿਆਨੀ ਪੰਡਤ ਮੌਲਵੀ, ਉਕਲ ਫਿਰਕੂ ਵਿਕ, ਆਪਸ ਵਿੱਚ ਲੜਾਉਣ ਨਾ, ਹਿੰਦੂ ਮੁਸਲਮ ਸਿੱਖ, ਹੋ ਸੰਨ 47 ਵਾਂਗ ਨਾ।
ਸੰਨ 47 ਵਾਂਗ ਨਾ।
ਝੁਕਣ ਚੰਦਰੀ ਅੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ। ਹੋ ਸਾਮਰਾਜ ਹੈ ਹਲਕਿਆ, ਸਾਮਰਾਜ ਹੈ ਹਲਕਿਆ, ਵੀ ਬੰਬਾਂ ਦੀ ਭੰਗ, ਸੀਸਾਂ ਤੇ ਮੰਡਰਾ ਰਹੀ, ਟਲ ਜੇ ਤੀਜੀ ਜੰਗ, ਹੋ ਪਾਣੀ ਵਾਂਗਰ ਵਹੇ ਨਾ।
ਪਾਣੀ ਵਾਂਗ
ਵਹੇ ਨਾ, ਨਿਰਦੋਸ਼ਾਂ ਦੀ ਰਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ। ਹੋ ਅੰਬਰੋਂ ਵਾਰਸ ਦੁੱਧ ਦੀ, ਹਾਂ ਅੰਬਰੋਂ ਵਾਰਸ ਦੁੱਧ ਦੀ, ਵਰਸੇ ਜਨਤਾ ਹੇਤ, ਧਰਤੀ ਸੋਨਾ ਉਗਲੇ, ਮੋਤੀ ਵੰਡਣ ਖੇਤ, ਹੋ ਜਗਤ ਭਿਖਾਰੀ ਖੜਾ ਹੈ।
ਜਗਤ ਭਿਖਾਰੀ ਖੜਾ ਹੈ।
ਹੋ ਜਗਤ ਭਿਖਾਰੀ ਖੜਾ ਹੈ, ਖੈਰ ਮਿਹਰ ਦੀ ਘੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ।
ਹੋ ਪੈਰਾਂ ਹੇਠ ਲਤਾੜਿਆ, ਪੈਰਾਂ ਹੇਠ ਲਤਾੜਿਆ, ਜਾਏ ਨਾ ਫੁੱਲ ਗੁਲਾਬ। ਮਾੜੇ ਦਿਨ ਮਾਲਕਾ ਆਵਣ ਵਿੱਚ ਪੰਜਾਬ। ਕਿਸੇ ਵੀ ਧੀ ਤੇ ਭੈਣ ਦੀ, ਕਿਸੇ ਵੀ ਧੀ ਤੇ ਭੈਣ ਦੀ ਲੁੱਟ ਨਾ ਹੋਵੇ ਪੱਤ। ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ। ਹੋ ਕੀਮਤ ਪਾਈਏ ਸਮੇਂ ਦੀ, ਹਾਂ ਕੀਮਤ ਪਾਈਏ ਸਮੇਂ ਦੀ, ਅਣਗਹਿਲੀ ਨੂੰ ਤਿਆਗ, ਨਾਲ ਆਪਣੀ ਕਲਮ ਦੇ ਲਿਖੀਏ ਚੰਗੇ ਭਾਗ। ਹੋ ਗੁਣੀ ਬਣਨ ਦੀ ਪਾਰਸਾ,
ਗੁਣੀ ਬਣਨ ਦੀ ਪਾਰਸਾ ਹੋ।
ਹੋ ਗੁਣੀ ਬਣਨ ਦੀ ਪਾਰਸਾ, ਲੰਘ ਨਾ ਜਾਵੇ ਵੱਤ। ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ, ਦਾਤਿਆ ਸੁਖੀ ਵਸੇ ਸਰਬੱਤ।
ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਢਾਡੀ ਜਥੇ ਨੂੰ 100 ਰੁਪਏ ਮਾਣ ਭੇਟ ਕੇ ਨਵਾਜਿਆ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਸਤਿਕਾਰਯੋਗ ਤੇ ਸਨਮਾਨਯੋਗ ਬਾਈ ਦਰਸ਼ਨ ਸਿੰਘ ਜੀ ਕੁੱਤੀਵਾਲ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਨੇਜਰ ਵਜੋਂ ਸੇਵਾ ਕੀਤੀ ਹੈ, ਉਹਨਾਂ ਵੱਲੋਂ ਢਾਡੀ ਜਥੇ ਨੂੰ 100 ਰੁਪਏ ਮਾਣ। ਜਥੇਦਾਰ ਊਧਮ ਸਿੰਘ ਜੀ, ਉਹਨਾਂ ਵੱਲੋਂ ਢਾਡੀ ਜਥੇ ਨੂੰ 100 ਰੁਪਏ ਮਾਣ। ਜਥੇਦਾਰ ਹਰਬੰਸ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ ਵੀ 100 ਰੁਪਏ ਢਾਡੀ ਜਥੇ ਨੂੰ ਮਾਣ। ਬਾਈ ਬਲਵਿੰਦਰ ਸਿੰਘ ਜੀ ਮੰਡੀ ਕਲਾਂ, ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ, ਉਹਨਾਂ ਵੱਲੋਂ ਵੀ 100 ਰੁਪਏ ਮਾਣ। ਬਹੁਤ ਬਹੁਤ ਧੰਨਵਾਦ। ਹੋਰ ਸੱਜਣਾਂ ਵੱਲੋਂ ਮਾਣ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ 500 ਰੁਪਏ ਅਸ਼ੀਰਵਾਦ ਭੇਜੇ। ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਸੱਜਣੋ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ, ਜਿਨ੍ਹਾਂ ਬਾਰੇ ਆਪ ਭਲੀ ਭਾਂਤ ਜਾਣਦੇ ਹੋ, ਜਦੋਂ ਵੀ ਆਪਣੇ ਹਲਕੇ 'ਚ ਵਿਚਰਦੇ ਹੈ, ਪਿਛਲੇ ਪੜਾਅ 'ਚ ਵੀ ਸੇਵਾ ਕੀਤੀ ਹੈ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਜਾ ਕੇ ਘਰੇ ਬਹਿੰਦੇ ਹੈ। ਇਹਨਾਂ ਦੀ ਖਾਸੀਅਤ ਹੈ, ਹਰ ਇੱਕ ਦੇ ਘਰੇ ਜਾਂਦੇ ਹੈ, ਦੁੱਖ ਦੇ ਵਿੱਚ ਵੀ ਸੁੱਖ ਦੇ ਵਿੱਚ ਵੀ ਸ਼ਰੀਕ ਆਉਂਦੇ ਹੈ। ਤੇ ਜਿਹੜਾ ਵੀ ਕੁਝ ਪੰਚਾਇਤਾਂ ਨੇ, ਨਗਰਾਂ ਨੇ ਜੋ ਕੁਝ ਮੰਗਿਆ, ਇਹਨਾਂ ਨੇ ਕਦੇ ਨਾ ਹੀ ਨਹੀਂ ਕੀਤੀ। ਤੇ ਆ ਹੁਣ ਤਾਂ ਹੱਥ ਹੋਇਆ ਪਿਆ, ਮੋਟਰ ਹੀ ਨਹੀਂ ਕਿਸੇ ਦੇ ਲੱਗਦੀ, ਜਿੰਨੇ ਮਰਜ਼ੀ ਰੁਪਈਏ ਦੇ ਦਿਓ ਕਨੈਕਸ਼ਨ ਨਹੀਂ ਮਿਲਦਾ। ਤੇ ਪਰ ਸੇਖੋਂ ਸਾਹਿਬ ਦੇ ਵੇਲੇ ਜਿੰਨੇ ਮਰਜ਼ੀ ਕਨੈਕਸ਼ਨ ਸੀ ਲੈ ਲਓ ਤੇ ਸਾਰਿਆਂ ਨੂੰ ਕਿਸੇ ਨੂੰ ਜਵਾਬ ਹੀ ਨਹੀਂ ਸੀ। ਜਥੇਦਾਰ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ 100 ਰੁਪਏ ਢਾਡੀ ਜਥੇ ਨੂੰ ਮਾਣ ਭੇਜਿਆ। ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਆਓ ਅੱਜ ਆਪਣੇ ਨਗਰ ਦੇ ਵਿੱਚ ਜ਼ੋਨ ਨੰਬਰ 16 ਮੰਡੀ ਕਲਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਜੋ ਚੋਣ ਲੜ ਰਹੇ ਹੈ ਬੀਬੀ ਗੁਰਮੀਤ ਕੌਰ ਜੀ, ਸਰਦਾਰ ਗੁਰਜੰਟ ਸਿੰਘ ਜੀ ਬੂਸਰ ਸਾਹਿਬ ਮੰਡੀ ਕਲਾਂ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਤੇ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ ਤੇ ਸਾਡੇ ਸਮੁੱਚੇ ਇਲਾਕੇ ਦੀ ਲੀਡਰਸ਼ਿਪ ਪਹੁੰਚ ਚੁੱਕੀ ਹੈ। ਸੋ ਆਓ ਢਾਡੀ ਜਥਾ ਸੰਗਤਾਂ ਦੀ ਸੇਵਾ ਦੇ ਵਿੱਚ ਅਗਲੀ ਕਵਿਤਾ ਕਹਿਣ ਲੱਗੇ, ਕਿਉਂਕਿ ਸਮਾਂ ਥੋੜਾ ਜਿਹਾ ਲੇਟ ਸੀ ਤੇ ਸੇਖੋਂ ਸਾਹਿਬ ਪਹਿਲਾਂ ਆ ਕੇ ਸੰਗਤ ਇਹਨਾਂ ਚ ਹੋਰ ਆ ਜਾਣੀ ਹੈ, ਇਸ ਕਰਕੇ ਆਪਾਂ ਇੱਕ ਅੱਧੀ ਕਵਿਤਾ ਹੋਰ ਪੜ੍ਹ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਨੂੰ ਜੋ ਮਰਜ਼ੀ ਬੰਦਾ ਨਿੰਦੀ ਜਾਵੇ ਵੱਖਰੀ ਗੱਲ ਆ, ਉਹਦੀ ਜ਼ੁਬਾਨ ਹੈ ਹਰ ਇੱਕ ਦੀ। ਪਰ ਇੱਕ ਗੱਲ ਨੋਟ ਕਰਿਓ, ਸ਼੍ਰੋਮਣੀ ਅਕਾਲੀ ਦਲ 1920 ਦੇ ਵਿੱਚ ਪੈਦਾ ਹੋਇਆ ਤੇ ਪੰਜਾਬ ਦੇ ਹੱਕਾਂ ਦੇ ਲਈ ਲੜਦਾ ਹੀ ਮਰਦਾ ਹੀ ਹੈ। ਚਾਹੇ ਅੰਗਰੇਜ਼ਾਂ ਦਾ ਸਮਾਂ ਸੀ, ਚਾਹੇ ਸਾਡਾ ਆਜ਼ਾਦੀ ਵਾਲਾ ਸਮਾਂ ਸੀ, ਪੰਜਾਬ ਦੇ ਹੱਕਾਂ ਦੇ ਲਈ ਜੇ ਕੋਈ ਲੜਿਆ ਉਹ ਸ਼੍ਰੋਮਣੀ ਅਕਾਲੀ ਦਲ ਲੜਿਆ। ਕਦੇ ਮੋਰਚਿਆਂ ਦਾ ਇਤਿਹਾਸ ਪੜ੍ਹ ਲਿਓ, ਕਦੇ ਪੰਜਾਬ ਦਾ ਇਤਿਹਾਸ ਪੜ੍ਹ ਲਿਓ, ਸ਼੍ਰੋਮਣੀ ਅਕਾਲੀ ਦਲ ਮੋਰਚੇ ਲਾਉਂਦਾ ਰਿਹਾ ਆਪਣੇ ਹੱਕਾਂ ਦੇ ਲਈ, ਅੰਗਰੇਜ਼ਾਂ ਦੇ ਵਿਰੁੱਧ ਆਜ਼ਾਦੀ ਲਈ ਲੜਦਾ ਰਿਹਾ। ਸੱਜਣੋ, ਸਾਡੇ ਵੱਡ ਵਡੇਰਿਆਂ ਨੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਜਿੱਥੇ ਸ਼ਾਂਤਮਈ ਮੋਰਚੇ ਲਾਏ, ਉੱਥੇ ਬੱਬਰ ਅਕਾਲੀ ਲਹਿਰ ਵੀ ਚੱਲੀ, ਉਹ ਵੀ ਅਕਾਲੀ ਦਲ ਦਾ ਇੱਕ ਹਿੱਸਾ ਸੀ।
ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਇਸੇ ਕਰਕੇ ਇਹਨਾਂ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ। ਮੋਰਚਿਆਂ ਦੇ ਵਿੱਚ ਕਿੰਨੀਆਂ ਗੋਲੀਆਂ ਹਿੱਕਾਂ 'ਚ ਖਾਧੀਆਂ, ਕਿੰਨੀਆਂ ਡਾਂਗਾਂ ਝੱਲੀਆਂ, ਜ਼ਮੀਨਾਂ ਕੁਰਕ ਕਰਾਈਆਂ, ਕਾਲੇ ਪਾਣੀਆਂ ਦੀਆਂ ਜੇਲ੍ਹਾਂ ਕੱਟੀਆਂ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕੱਟੀਆਂ। ਇਹ ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਬਿਨਾਂ ਪੰਜਾਬ ਦਾ ਗੁਜ਼ਾਰਾ ਨਾ ਅੱਜ ਹੋਣਾ ਹੈ ਤੇ ਨਾ ਕੱਲ੍ਹ ਨੂੰ ਹੋਣਾ ਹੈ। ਇਹ ਗੱਲ ਇੱਕ ਨੋਟ ਕਰ ਲਿਓ, ਲਿਖ ਕੇ ਰੱਖ ਲਿਓ। ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਵਾਰਸ ਹੈ ਤੇ ਇਹਨੂੰ ਮਜ਼ਬੂਤ ਕਰਨਾ ਚਾਹੀਦਾ। ਮਜ਼ਬੂਤ ਕਿਹਨੇ ਕਰਨਾ ਹੈ? ਆ ਸੰਗਤ ਨੇ ਕਰਨਾ ਹੈ। ਆ ਰੱਬ ਵਰਗੀਆਂ ਰੂਹਾਂ ਬੈਠੀਆਂ, ਇਹ ਤੁਸੀਂ ਕਰਨਾ ਹੈ। ਹੰਭਲਾ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਇਮ ਕਰੀਏ ਤੇ ਪੰਜਾਬ ਦੀ ਧਰਤੀ ਦੇ ਜਿਹੜੇ ਹੱਕ ਹੈ, ਉਹਨਾਂ ਦੇ ਉੱਤੇ ਡਟ ਕੇ ਪਹਿਰਾ ਦੇਵੇ, ਸ਼੍ਰੋਮਣੀ ਅਕਾਲੀ ਦਲ ਹੀ ਦੇਵੇਗਾ, ਹੋਰ ਕੋਈ ਨਹੀਂ ਦੇ ਸਕਦਾ। ਇਸ ਲਈ ਆਓ, ਖਾਲਸਾ ਪੰਥ ਨੂੰ ਤਾਂ ਗੁੜ੍ਹਤੀ ਤਲਵਾਰ ਦੀ ਮਿਲੀ ਹੈ, ਇਹਦਾ ਜਨਮ ਹੀ ਖੰਡੇ ਦੇ ਵਿੱਚ ਹੋਇਆ ਹੈ। ਤੇ ਫਿਰ ਇਹ ਤਲਵਾਰਾਂ ਦੀ ਛਾਵੇਂ ਜ਼ਿੰਦਗੀ ਮਾਣਦਾ ਹੈ। ਪੰਜਾਬ ਦੇ ਨੌਜਵਾਨ ਆਪਣੇ ਹੱਕਾਂ ਤੋਂ ਕਦੇ ਪਿੱਛੇ ਨਹੀਂ ਹਟੇ, ਕਦੇ ਆਪਣੇ ਹੱਕ ਛੱਡੇ ਨਹੀਂ, ਲੈ ਕੇ ਛੱਡੇ। ਜਥੇਦਾਰ ਰਾਮਪਾਲ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ 100 ਰੁਪਏ ਢਾਡੀ ਜਥੇ ਨੂੰ ਮਾਣ ਭੇਜੇ। ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ। ਆਓ ਚੰਦ ਕੁ ਲਾਈਨਾਂ ਢਾਡੀ ਜਥਾ ਆਪ ਸੰਗਤਾਂ ਦੀ ਸੇਵਾ ਦੇ ਵਿੱਚ ਕਹਿਣ ਲੱਗਿਆ, ਪੰਥ ਖਾਲਸਾ ਪਲਿਆ ਏ ਛਾਵੇਂ
ਤਲਵਾਰਾਂ ਦੇ। ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਬਲ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਦੇ ਅੰਮ੍ਰਿਤ ਦੀ ਗੁੜ੍ਹਤੀ ਚਾੜ੍ਹੀ ਪਾਣ ਸ਼ਹੀਦੀ ਦੀ।
ਦੇ ਅੰਮ੍ਰਿਤ ਦੀ ਗੁੜ੍ਹਤੀ ਚਾੜ੍ਹੀ ਪਾਣ ਸ਼ਹੀਦੀ ਦੀ।
ਬੰਦ ਬੰਦ ਕੁਟਵਾਏ ਖੜ ਖੜ ਵਿੱਚ ਬਾਜ਼ਾਰਾਂ ਦੇ।
ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ। ਹੋ ਬੰਨ੍ਹ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ। ਦੇ ਅੰਮ੍ਰਿਤ ਦੀ ਗੁੜ੍ਹਤੀ ਚਾੜ੍ਹੀ ਪਾਣ ਸ਼ਹੀਦੀ ਦੀ। ਦੇ ਅੰਮ੍ਰਿਤ ਦੀ ਗੁੜ੍ਹਤੀ ਚਾੜ੍ਹੀ ਪਾਣ ਸ਼ਹੀਦੀ ਦੀ।
ਬੰਦ ਬੰਦ ਕੁਟਵਾਏ ਖੜ ਖੜ ਵਿੱਚ ਬਾਜ਼ਾਰਾਂ ਦੇ।
ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ। ਹੋ ਭੀੜ ਪਵੇ ਤੇ ਛਟਪਟ ਉਹ ਤਾਂ ਵਾਰਨ ਜਾਨਾਂ ਨੂੰ, ਠੱਲ੍ਹ ਕੋਈ ਨਹੀਂ ਸਕਦਾ ਏ ਸਿੰਘ ਸ਼ੇਰ ਜਵਾਨਾਂ ਨੂੰ। ਠੱਲ੍ਹ ਕੋਈ ਨਹੀਂ ਸਕਦਾ ਸਿੰਘ ਸ਼ੇਰ ਜਵਾਨਾਂ ਨੂੰ।
ਗਿਣਤੀ ਦੇ ਸਿੰਘ ਟੱਕਰ ਸਕਦੇ ਨਾਲ ਹਜ਼ਾਰਾਂ ਦੇ।
ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ। ਪੰਥ ਖਾਲਸਾ ਫਲਿਆ ਏ ਛਾਵੇਂ ਤਲਵਾਰਾਂ ਦੇ।